ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਆਪਾਂ ਜਾਣਾ ਸੀ ਅੱਜ ਜਗਰਾਉਂ, ਚੱਲੇ ਜਗਰਾਉਂ ਮੈਂ, ਮੰਮੀ ਤੇ ਅਮਨ। ਤੇ ਜਗਰਾਉਂ ਜਾ ਕੇ ਆਪਾਂ ਸਭ ਤੋਂ ਪਹਿਲਾਂ ਪੀਤਾ ਜੂਸ ਤੇ ਬਰਗਰ ਕਰਾਏ ਪੈਕ। ਫੇਰ ਆਪਾਂ ਜੀ ਤਿੰਨਾਂ ਜਣਿਆਂ ਨੇ ਪੀਤਾ ਜੂਸ ਤੇ ਇਸ ਤੋਂ ਬਾਅਦ ਆਪਾਂ ਆ ਗਏ ਨਾਨਕਸਰ। ਨਾਨਕਸਰ ਮੱਥਾ ਟੇਕਣਾ ਸੀ। ਨਾਨਕਸਰ ਮੱਥਾ ਟੇਕ ਕੇ, ਨਮਸਕਾਰ ਕਰਕੇ ਫਿਰ ਆਪਾਂ ਪਾਤੇ ਸੀ ਪਿੰਡ ਨੂੰ ਚਾਲੇ। ਪਿੰਡ ਨੂੰ ਚਾਲੇ, ਰਾਹ 'ਚ ਬਿਲਾਸਪੁਰ ਆ ਕੇ ਆਪਾਂ ਲੈਤੇ ਸਿਓ ਕੇਲੇ, ਕਿਉਂਕਿ ਘਰ ਵਾਸਤੇ ਸਿਓ ਕੇਲੇ ਲੈਣੇ ਸੀਗੇ। ਫੇਰ ਆ ਗਏ ਆਪਾਂ ਘਰੇ। ਘਰੇ ਆ ਕੇ ਫਿਰ ਆਪਾਂ ਚੱਲੇ ਗਏ ਬਰਨਾਲੇ। ਬਰਨਾਲੇ ਸੀਗਾ ਡੌਗ ਸ਼ੋਅ ਕੁੱਤਿਆਂ ਦਾ, ਉੱਥੇ ਚਲੇ ਗਏ ਮੈਂ ਤੇ ਮੇਰਾ ਦੋਸਤ। ਉੱਥੇ ਬਹੁਤ ਵਧੀਆ ਕੁੱਤੇ ਆਏ ਹੋਏ ਸੀ, ਬਹੁਤ ਨਸਲਾਂ ਦੇ ਸ਼ੋਅ ਸੀਗਾ। ਇਹ ਤੋਂ ਬਾਅਦ ਅਰਸੀ ਕਹਿੰਦਾ ਵੀ ਆਪਾਂ ਖਾਣੇ ਆ ਮੋਮਸ। ਖਾ ਕੇ ਮੋਮਸ ਆਪਾਂ ਆ ਗਏ ਘਰੇ। ਬਾਏ, ਟਾਟਾ, ਮਿਲਦੇ ਹਾਂ ਕੱਲ੍ਹ ਦੇ ਵਲੌਗ। ਸਬਸਕ੍ਰਾਈਬ ਤੇ ਲਾਈਕ ਤੇ ਕਮੈਂਟ।